ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਲੋਕ ਗੀਤ ਲੈ ਕੇ ਆਏ ਹਾਂ ਤੇ ਉਮੀਦ ਕਰਦੇ ਹਾਂ ਤੁਸੀਂ ਇਸ ਨੂੰ ਪਸੰਦ ਕਰੋਗੇ। ਸੋ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗਦੀ ਤੇ ਅਸੀਂ ਤੁਹਾਡੀਆਂ ਉਮੀਦਾਂ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰਾਂਗੇ। ਆ ਜਾਓ ਫਿਰ ਸਾਡੇ ਨਾਲ ਇਸ ਲੋਕ ਗੀਤ ਦਾ ਆਨੰਦ ਮਾਣੀਏ। ਕੱਚੀਆਂ ਕਲੀਆਂ ਨਾ ਤੋੜ ਬਾਗਾਂ ਦਿਆ ਵੇ ਮਾਲੀਆ, ਇਹਨਾਂ ਕਲੀਆਂ ਦੀ ਬੜੀ ਏ ਬਹਾਰ, ਸੁੱਕ ਰਹੀਆਂ ਜੀ ਡਾਲੀਆਂ। ਕੱਚੀਆਂ ਕਲੀਆਂ ਨਾ ਤੋੜ ਬਾਗਾਂ ਦਿਆ ਵੇ ਮਾਲੀਆ, ਇਹਨਾਂ ਕਲੀਆਂ ਦੀ ਬੜੀ ਏ ਬਹਾਰ, ਸੁੱਕ ਰਹੀਆਂ ਜੀ ਡਾਲੀਆਂ। ਧੀਆਂ ਮਾਪਿਆਂ ਨਾਲੋਂ ਨਾ ਵਿਛੋੜ ਦਿਲਾਂ ਦਿਆ ਵੇ ਜਾਨੀਆਂ, ਇਹਨਾਂ ਮਾਪਿਆਂ ਦੀ ਬੜੀ ਏ ਬਹਾਰ, ਛਾਂ ਦਿੰਦੇ ਬਣ ਰੁੱਖੜੇ। ਕੱਚੀਆਂ ਕਲੀਆਂ ਨਾ ਤੋੜ ਬਾਗਾਂ ਦਿਆ ਵੇ ਮਾਲੀਆ, ਇਹਨਾਂ ਕਲੀਆਂ ਦੀ ਬੜੀ ਏ ਬਹਾਰ, ਸੁੱਕ ਰਹੀਆਂ ਜੀ ਡਾਲੀਆਂ। ਸਾਨੂੰ ਵੀਰਾਂ ਨਾਲੋਂ ਨਾ ਤੋੜ ਸੂਹੇ ਚੀਰੇ ਵੇ ਵਾਲਿਆ, ਇਹਨਾਂ ਵੀਰਾਂ ਦੀ ਬੜੀ ਏ ਬਹਾਰ, ਸੁਣ ਲੈਂਦੇ ਜੀ ਦੁੱਖੜੇ। ਕੱਚੀਆਂ ਕਲੀਆਂ ਨਾ ਤੋੜ ਬਾਗਾਂ ਦਿਆ ਵੇ ਮਾਲੀਆ, ਇਹਨਾਂ ਕਲੀਆਂ ਦੀ ਬੜੀ ਏ ਬਹਾਰ, ਸੁੱਕ ਰਹੀਆਂ ਜੀ ਡਾਲੀਆਂ।
ਸਾਨੂੰ ਭੈਣਾਂ ਨਾਲੋਂ ਨਾ ਤੋੜ, ਦਿਲਾਂ ਦਿਆ ਵੇ ਜਾਨੀਆਂ। ਇਹਨਾਂ ਭੈਣਾਂ ਦੀ ਬੜੀ ਏ ਬਹਾਰ, ਸੁਣ ਲੈਣ ਜੀ ਦੁੱਖੜੇ। ਕੱਚੀਆਂ ਕਲੀਆਂ ਨਾ ਤੋੜ, ਬਾਗਾਂ ਦਿਆ ਵੇ ਮਾਲੀਆ। ਇਹਨਾਂ ਕਲੀਆਂ ਦੀ ਬੜੀ ਏ ਬਹਾਰ, ਸੁੱਕ ਰਹੀਆਂ ਜੀ ਡਾਲੀਆਂ। ਕੱਚੀਆਂ ਕਲੀਆਂ ਨਾ ਤੋੜ, ਬਾਗਾਂ ਦਿਆ ਵੇ ਮਾਲੀਆ। ਇਹਨਾਂ ਕਲੀਆਂ ਦੀ ਬੜੀ ਏ ਬਹਾਰ, ਸੁੱਕ ਰਹੀਆਂ ਜੀ ਡਾਲੀਆਂ। ਜੇਕਰ ਤੁਹਾਨੂੰ ਇਹ ਲੋਕ ਗੀਤ ਪਸੰਦ ਆਉਂਦਾ ਤਾਂ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਸਾਨੂੰ ਦੱਸਿਓ ਕਿ ਤੁਹਾਨੂੰ ਲੋਕ ਗੀਤ ਕਿਹੋ ਜਿਹਾ ਲੱਗਿਆ।